ਜਿੰਨੇ ਵੀ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਪੰਜਾਬੀ ਗਾਇਕ Jassa Singh ਸਰਦੂਲੇ ਵਾਲਾ, ਮੇਜਰ ਰਸਤਾਨੀ ਦਾ ਚੇਲਾ, ਤੇ ਆਪਾਂ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਲੱਗ ਰਹੇ ਹਾਂ, ਜੋ ਆਪਦੇ ਲਾਲਚ ਦੇ ਮਾਰਾ ਬੰਦਾ ਕੁਛ ਵੀ ਕਰ ਸਕਦਾ, ਕਿਸੇ ਦਾ ਘਰ ਉਜਾੜਦਾ ਤੇ ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੁੰਦੀ, ਉਹ ਆਪਦਾ ਵੇਖਦਾ। ਕਿਸੇ ਦਾ ਕੋਈ ਹੱਸਦਾ ਵਸਦਾ ਘਰ ਉੱਜੜੇ ਚਾਹੇ ਕੁਛ ਵੀ ਹੋਵੇ, ਉਹਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੁੰਦੀ। ਉਹਨੂੰ ਆਪਦਾ ਸਿਰਫ ਇਹ ਹੁੰਦਾ ਵੀ ਆਪਣਾ ਮਸਲਾ ਹੱਲ ਹੋ ਸਕੇ। ਆਪਦੇ ਲਾਲਚ ਦਾ ਮਾਰਾ ਬੰਦਾ ਕੁਛ ਵੀ ਕਰ ਸਕਦਾ। ਤੇ ਪਰ ਇਹ ਕਿਸੇ ਦਾ ਵੀ ਆਪਦੇ ਲਾਲਚ ਦੇ ਵਿੱਚ ਆ ਕੇ ਕਿਸੇ ਦਾ ਵਿਗਾੜੋ ਨਾ। ਤੇ ਜੇ ਕਹਿੰਦੇ ਹੁੰਦੇ ਆ ਵੀ ਘਰ ਵਸਦੇ ਹੀ ਚੰਗੇ ਹੁੰਦੇ ਨੇ, ਕਿਸੇ ਦਾ ਉਜਾੜਨਾ ਮਾੜੀ ਗੱਲ ਆ। ਤੇ ਇਸੇ ਤਰ੍ਹਾਂ ਦੀ ਕਹਾਣੀ ਤੁਹਾਡੇ ਸਾਹਮਣੇ ਪੇਸ਼ ਕਰਦਾ। ਘਰ ਆਪਣਾ ਤਾਂ ਉਜਾੜੀ ਫਿਰਦੀ ਹੈ, ਲੋਕਾਂ ਦੇ ਕੋਈ ਫੇਰੇ ਉਜਾੜਦੀ। ਉਹ ਬੰਦਾ ਮਾਰਦਾ ਨਹੀਂ ਹੁੰਦਾ, ਮਰਵਾਉਣ ਵਾਲੇ ਹੁੰਦੇ ਨੇ। ਉਹ ਕੰਮ ਮਾੜਾ ਕੋਈ ਕਰਦਾ ਨਹੀਂ ਹੁੰਦਾ, ਕਰਵਾਉਣ ਵਾਲੇ ਹੁੰਦੇ ਨੇ। ਉਹ ਜਿਹੜੀ ਲੰਘਦਾ ਗਲੀ ਨਾ ਕਦੇ ਕਾਲ ਸੀ, ਉਹਨਾਂ ਨੂੰ ਕਾਹਤੋਂ ਫੇਰੇ ਮਾਰਦੀ। ਘਰ ਆਪਣਾ ਤਾਂ ਉਜਾੜੀ ਫਿਰਦੀ ਆਂ, ਪਾਪਣੇ ਲੋਕਾਂ ਦੇ ਕਾਹਤੋਂ ਫੇਰੇ ਉਜਾੜਦੀ। ਉਹ ਘਰ ਆਪਣਾ ਤਾਂ ਉਜਾੜੀ ਫਿਰਦੀ ਆਂ, ਪਾਪਣੇ ਲੋਕਾਂ ਦੇ ਕਾਹਤੋਂ ਫੇਰੇ ਉਜਾੜਦੀ। ਉਹ ਯਾਰੀ ਲਾਉਣ ਦਾ ਤਾਂ ਸ਼ੌਂਕ ਤੈਨੂੰ ਕੱਲੀ ਨੂੰ ਸੀ, ਲੋਕਾਂ ਦੀਆਂ ਯਾਰੀਆਂ ਲਵਾਉਂਦੀ ਫਿਰਦੀ। ਉਹ ਗੱਲਾਂ ਕਰਵਾਉਣ ਦੀਆਂ ਲੈਂਦੀ ਤੂੰ ਦਲਾਲੀਆਂ ਨੀ, ਘਰ ਆਪਣਾ ਬਣਾਉਂਦੀ ਫਿਰਦੀ। ਉਹ ਗੱਲਾਂ ਕਰਵਾਉਣ ਦੀਆਂ ਲੈਂਦੀ ਤੂੰ ਦਲਾਲੀਆਂ ਨੀ, ਘਰ ਆਪਣਾ ਬਣਾਉਂਦੀ ਫਿਰਦੀ। ਉਹ ਮਿੱਟੀ ਕੰਧਾਂ ਨਾਲ ਲੱਗੀ ਰਹਿਣ ਦੇ ਨੀ, ਕਾਹਤੋਂ ਪਾਣੀ ਪਾ ਕੇ ਖਾਰਦੀ ਫਿਰੇ। ਘਰ ਆਪਣਾ ਤਾਂ ਉਜਾੜੀ ਫਿਰਦੀ ਆਂ, ਪਾਪਣੇ ਲੋਕਾਂ ਦੇ ਕਾਹਤੋਂ ਉਜਾੜਦੀ ਫਿਰੇ। ਉਹ ਘਰ ਆਪਣਾ ਤਾਂ ਉਜਾੜੀ ਫਿਰਦੀ ਆਂ, ਪਾਪਣੇ ਲੋਕਾਂ ਦੇ ਕਾਹਤੋਂ ਉਜਾੜਦੀ ਫਿਰੇ। ਉਹ ਫੋਨ ਚੱਕਣੇ ਦਾ ਤੈਨੂੰ ਲੱਗਦਾ ਨਾ ਟਾਈਮ, ਯਾਰ ਤੇਰੇ ਵਾਲਾ ਹੀ ਸਤਾਉਂਦੇ ਨੇ। ਉਹ ਨੰਬਰ ਬਲੈਕ ਲਿਸਟ ਚ ਸਿੱਟਣੇ ਨੀ ਤੈਨੂੰ ਆਉਂਦੇ ਨੇ। ਉਹ ਫੋਨ ਚੱਕਣੇ ਦਾ ਤੈਨੂੰ ਲੱਗਦਾ ਨਾ ਟਾਈਮ, ਯਾਰ ਤੇਰੇ ਵਾਲਾ ਹੀ ਸਤਾਉਂਦੇ ਨੇ। ਉਹ ਨੰਬਰ ਬਲੈਕ ਲਿਸਟ ਚ ਸਿੱਟਣੇ ਨੀ ਤੈਨੂੰ ਆਉਂਦੇ ਨੇ।
ਮੂੰਹ ਦੇ ਗੇ ਮਿੱਠ ਗਏ ਨੀ, ਦਿਲ ਦੇ ਗੇ ਕਾਲ ਗਏ ਨੀ, ਪੱਟਾਂ ਦੇ ਗੇ ਭਾਰ ਗਏ। ਉਹ ਬਾਲਾ ਦੁੱਧ ਨੂੰ ਦਵਾਉਣਾ ਸੀਗਾ ਵੈਰ ਨੇ, ਲੱਸੀ ਨੂੰ ਕਾਹਤੋਂ ਕਾੜਦੀ ਫਿਰੇ? ਘਰ ਆਪਣਾ ਤਾਂ ਉਜਾੜੀ ਫਿਰਦੀਆਂ, ਪਾਪਣੇ ਲੋਕਾਂ ਦੇ ਕਾਹਤੋਂ ਉਜਾੜਦੀ ਫਿਰੇ? ਘਰ ਆਪਣਾ ਤਾਂ ਉਜਾੜੀ ਫਿਰਦੀਆਂ, ਪਾਪਣੇ ਲੋਕਾਂ ਦੇ ਕਾਹਤੋਂ ਉਜਾੜਦੀ ਫਿਰੇ? ਹੋ ਤੈਨੂੰ ਲੰਘਣੇ ਨੂੰ ਛੱਡਣਾ ਨੀ ਕੋਈ ਰਸਤਾ ਨੀ, ਕੰਡੇ ਐਨੇ ਉਹ ਖਿਲਾਰ ਦੂ। ਕਿੱਥੇ ਦੇਵੇਂਗੀ ਸਰਾਪ ਐਨਾ ਵੈਰ ਨੇ ਜੱਸੇ ਦਾ ਤੈਨੂੰ ਪਾਪ ਮਾਰ ਦੂ। ਕਿੱਥੇ ਦੇਵੇਂਗੀ ਸਰਾਪ ਐਨਾ ਵੈਰ ਨੇ ਜੱਸੇ ਦਾ ਤੈਨੂੰ ਪਾਪ ਮਾਰ ਦੂ। ਗੱਲ ਕਰਕੇ ਹਟੂਗਾ ਪੂਰੀ ਮੂੰਹ ਦੇ ਵਿੱਚੋਂ ਕਹਿ ਕੇ ਨੀ, ਸੌਖੀ ਤੈਨੂੰ ਆਉਣੀ ਮੌਤ ਨੀ ਮਰੇਗੀ ਕੀੜੇ ਪੈ ਕੇ ਨੀ। ਉਹ ਸੌਖੀ ਤੈਨੂੰ ਆਉਣੀ ਮੌਤ ਨਾ ਮਰੇਗੀ ਕੀੜੇ ਪੈ ਕੇ ਨੀ। ਉਹ ਮੈਨੂੰ ਲੱਗਦਾ ਤਰੀਕ ਪੱਕੀ ਹੋ ਗਈ ਵੈਰ ਨੇ ਨੀ ਤੇਰੇ ਕਾਲ ਦੀ। ਘਰ ਆਪਣਾ ਤਾਂ ਉਜਾੜੀ ਫਿਰਦੀਆਂ, ਪਾਪਣੇ ਲੋਕਾਂ ਦੇ ਕਾਹਤੋਂ ਫੇਰੇ ਉਜਾੜਦੀ? ਉਹ ਘਰ ਆਪਣਾ ਤਾਂ ਉਜਾੜੀ ਫਿਰਦੀਆਂ, ਪਾਪਣੇ ਲੋਕਾਂ ਦੇ ਕਾਹਤੋਂ ਫੇਰੇ ਉਜਾੜਦੀ?